ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਕਰੀਬੀ ਰਿਸ਼ਤੇਦਾਰ ਦੇ ਕਤਲ ਤੋਂ ਬਾਅਦ ਅਹਿਮ ਤੇ ਵੱਡੇ ਖੁਲਾਸੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸ ਕਤਲ ਨੂੰ ਕਈਆਂ ਦੇ ਵੱਲੋਂ ਗੈਂਗਵਾਰ ਦੱਸਿਆ ਜਾ ਰਿਹਾ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ, ਜਿਸ ਦੇ ਵਿੱਚ ਪੱਤਰਕਾਰਾਂ ਦੇ ਵੱਲੋਂ ਸਵਾਲ ਪੁੱਛਣ ਤੇ ਗੁਰਦੀਪ ਰੰਧਾਵਾ ਦੇ ਵੱਲੋਂ ਕਹਿ ਦਿੱਤਾ, ਇਹ ਇੱਕ ਸਿਆਸੀ ਕਤਲ ਹੈ। ਤਾਂ ਉਹਨਾਂ ਦੇ ਵੱਲੋਂ ਇਸ ਬਿਆਨ ਨੂੰ ਦਿੱਤਾ ਗਿਆ। ਇਸ ਬਿਆਨ ਤੋਂ ਬਾਅਦ ਸਿਆਸਤ ਦੇ ਵਿੱਚ ਉਥਲ-ਪੁਥਲ ਜ਼ਰੂਰ ਮਚ ਜਾਵੇਗੀ, ਸਿਆਸਤ ਦੇ ਵਿੱਚ ਸਿਆਸੀ ਪਾਰਾ ਜ਼ਰੂਰ ਆਸਮਾਨ ਦੇ ਉੱਤੇ ਪਹੁੰਚ ਜਾਵੇਗਾ, ਕਿਉਂਕਿ ਇੱਕ ਪਾਸੇ ਤਾਂ ਪੋਸਟਾਂ ਪੈ ਰਹੀਆਂ ਨੇ, ਗੈਂਗਸਟਰ ਜ਼ਿੰਮੇਵਾਰੀ ਲੈ ਰਹੇ ਨੇ ਇਸ ਕਤਲ ਦੀ, ਪਰ ਦੂਜੇ ਪਾਸੇ ਇਸ ਕਤਲ ਨੂੰ ਸਿਆਸੀ ਰੰਗਤ ਦਿੱਤੀ ਜਾ ਰਹੀ ਆ। ਤਾਂ ਪਹਿਲਾਂ ਹੀ ਜੱਗੂ ਭਗਵਾਨਪੁਰੀਆ ਦੀ ਚਾਚੀ ਦੇ ਵੱਲੋਂ ਇਸ ਕਤਲ ਨੂੰ ਸਿਆਸਤ ਦੇ ਨਾਲ ਜੋੜਿਆ ਗਿਆ ਸੀ। ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਡਿਪਟੀ ਸੀਐਮ ਦੇ ਉੱਤੇ ਇਲਜ਼ਾਮ ਲਗਾਏ ਗਏ ਸੀ ਕਿ ਉਹਨਾਂ ਦੇ ਛਤਰ ਛਾਇਆ ਹੇਠ, ਉਹਨਾਂ ਦੇ ਕਹਿਣ ਦੇ ਉੱਤੇ ਇਹ ਸਾਰਾ ਕੁਝ ਕੀਤਾ ਗਿਆ। ਤਾਂ ਜੱਗੂ ਭਗਵਾਨਪੁਰੀਆ ਦੇ ਵੱਲੋਂ ਵੀ ਪੋਸਟ ਸਾਂਝੀ ਕੀਤੀ ਗਈ ਸੀ ਕਿ ਹੁਣ ਹੱਦਾਂ ਪਾਰ ਹੋਣਗੀਆਂ। ਤਾਂ ਕੀ ਪੰਜਾਬ ਦੇ ਵਿੱਚ ਹੁਣ ਗੈਂਗਵਾਰ ਹੋਵੇਗਾ? ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ MLA ਗੁਰਦੀਪ ਸਿੰਘ ਰੰਧਾਵਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ, ਤਾਂ ਇਸ ਬਿਆਨ ਤੋਂ ਬਾਅਦ ਕਈ ਮਾਇਨੇ ਜ਼ਰੂਰ ਨਿਕਲਦੇ ਨੇ। ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ ਜੋ MLA ਗੁਰਦੀਪ ਰੰਧਾਵਾ ਦੇ ਵੱਲੋਂ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਕਰੀਬੀ ਰਿਸ਼ਤੇਦਾਰ ਦੇ ਕਤਲ ਮਾਮਲੇ ਤੋਂ ਬਾਅਦ ਬਿਆਨ ਦਿੱਤਾ। ਸੁਣੋ ਫਿਰ ਤੁਸੀਂ।
ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਆਮ ਆਦਮੀ ਪਾਰਟੀ ਨੇ ਇੱਕ ਸਾਡਾ ਬੱਚਿਆਂ ਵਰਗਾ ਛੋਟਾ ਵੀਰ ਆ ਜੋਬਨ ਰੰਧਾਵਾ, ਉਹਨੂੰ ਜ਼ਿਲ੍ਹੇ ਦੀ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਦਿੱਤੀ ਆ, ਉਹਨੂੰ ਜ਼ਿਲ੍ਹਾ ਪ੍ਰਧਾਨ ਲਾਇਆ, ਉਹਦੀ ਤਾਜਪੋਸ਼ੀ ਅੱਜ ਰੱਖੀ ਗਈ। ਉਹਦੇ ਸਬੰਧ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਤੇ ਸੰਗਠਨ ਦੇ ਜਿਹੜੇ ਪੰਜਾਬ ਨੂੰ ਇੰਚਾਰਜ ਨੇ ਮਨੀਸ਼ ਸਿਸੋਦੀਆ ਜੀ ਉਚੇਚੇ ਤੌਰ ਤੇ ਆਏ ਨੇ। ਉਹਦੇ ਸੰਬੰਧ ਚ ਅੱਜ ਤਾਜਪੋਸ਼ੀ ਦੇ ਸਬੰਧ ਚ ਫੰਕਸ਼ਨ ਜਿਹੜਾ ਹੋਇਆ।
ਜਿਹੜਾ ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਕੀਤਾ ਗਿਆ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜੀ ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਹੈ, ਉਹ ਗੈਂਗਸਟਰਵਾਦ ਨਹੀਂ ਉਹਨੂੰ ਕਿਹਾ ਜਾ ਸਕਦਾ, ਉਹ ਸਿਆਸੀ ਕਤਲ ਹੈ। ਉਹਨੂੰ ਗੈਂਗਸਟਰਵਾਦ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ। ਗੈਂਗਸਟਰ ਜਿਹੜਾ ਵੀ ਆਪਣੇ ਆਪ ਨੂੰ ਨਸਲ ਵਾਲਾ ਹੋਵੇ, ਜਿਹੜਾ ਅਣਖ ਵਾਲਾ ਜਾਨ, ਉਹ ਕਦੀ ਵੀ ਕਿਸੇ ਔਰਤ ਤੇ ਹੱਥ ਨਹੀਂ ਚੁੱਕਦਾ। ਕਿ ਜਿਹੜਾ ਉਹਦੀ ਮਾਤਾ ਦਾ ਕਤਲ ਹੋਣਾ, ਕਿਸੇ ਮਾਂ ਦਾ ਕਤਲ ਹੋਣਾ, ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰੀ ਪੇਟ ਚੋਂ ਜਿਹੜਾ ਜੰਮਿਆ ਹੋਇਆ ਬੱਚਾ ਹੈ, ਉਹ ਆਤੰਕਵਾਦੀ ਬਣੇ, ਉਹ ਗੈਂਗਸਟਰਵਾਦੀ ਬਣੇ, ਉਹ ਚੋਰ ਬਣੇ। ਮਾਂ ਦੀ ਹਮੇਸ਼ਾ ਇੱਕੋ ਇੱਕ ਖਾਹਿਸ਼ ਹੁੰਦੀ ਆ ਕਿ ਮੇਰੇ ਪੁੱਤ ਦੀ ਚੰਗੀ ਪਰਵਰਿਸ਼ ਹੋ ਕੇ ਚੰਗਾ ਅਫਸਰ ਬਣੇ, ਚੰਗਾ ਲੀਡਰ ਬਣੇ। ਇਸ ਕਰਕੇ ਜੋ ਕੁਝ ਹੋਇਆ ਉਹ ਬਹੁਤ ਮਾੜਾ ਹੈ।
ਤੁਹਾਡੇ ਆਮ ਆਦਮੀ ਪਾਰਟੀ ਦੀ ਉਹ ਸਰਪੰਚ ਹੈ, ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਉਹਨਾਂ ਨੇ ਦੋਸ਼ ਲਾਏ, ਇੱਕ ਐਪਲੀਕੇਸ਼ਨ ਦਿੱਤੀ ਹੈ ਬੜੇ ਵੱਡੇ ਲੀਡਰਾਂ ਨੇ।
ਦੇਖੋ, ਜਿਹੜਾ ਸਰਪੰਚ, ਜਿਹੜੀ ਜੱਗੂ ਦੀ ਮਾਤਾ ਦੀ, ਉਹ ਨਹੀਂ ਸਰਪੰਚ, ਸਰਪੰਚ ਉਹਦੀ ਦੁਰਾਣੀ ਆ ਤੇ ਸਿਸਟਰ ਵੀ ਆ, ਉਹ ਪਿੰਡ ਦੀ ਸਰਪੰਚ ਹੈ। ਉਹਨੇ ਜਿਹੜੇ ਦੋਸ਼ ਲਾਏ ਨੇ, ਜਿਹੜੇ ਪਰਿਵਾਰ ਦੇ ਘਰ 'ਚ ਕੋਈ ਜੀ ਜਾਂਦਾ ਹੈ ਜਾਂ ਕਿਸੇ ਦੀ ਮੌਤ ਹੁੰਦੀ ਹੈ, ਉਹਦੇ ਪਰਿਵਾਰ ਨੂੰ ਸਾਰਾ ਪਤਾ ਹੁੰਦਾ ਕਿ ਉਹਦਾ ਅਸਲੀ ਦੋਸ਼ੀ ਕੌਣ ਹੈ। ਜੇ ਉਹਦੀ ਮਾਤਾ ਦੀ ਭੈਣ ਨੇ ਦੋਸ਼ ਲਾਏ ਨੇ ਔਰ ਦੋਸ਼ਾਂ ਦੀ ਜਾਂਚ ਹੋਣੀ ਚਾਹੀਦੀ ਆ। ਮੈਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੂਰਨ ਭਰੋਸਾ ਹੈ। ਉਹ ਕਹਿੰਦਾ ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ ਤੇ ਜਿੱਡਾ ਮਰਜ਼ੀ ਤਾਕਤਵਰ ਹੋਵੇ, ਕਿਸੇ ਨੂੰ ਵੀ ਗਲਤ ਕੰਮ ਕਰਨ ਦੀ ਪੰਜਾਬ ਦੀ ਧਰਤੀ ਤੇ ਕੋਈ ਇਜਾਜ਼ਤ ਨਹੀਂ। ਅਗਰ ਉਹ ਦੋਸ਼ੀ ਪਾਇਆ ਗਿਆ ਤਾਂ ਜ਼ਰੂਰ ਸਲਾਖਾਂ ਦੇ ਪਿੱਛੇ ਹੋਏਗਾ।
ਸਿਆਸੀ ਕਤਲ ਕਿੱਦਾਂ ਦੇਖਦੇ
ਕਹਿ ਰਹੇ ਹੋ, ਪਰ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਚੁੱਕੀਆਂ ਜਾ ਰਹੀਆਂ ਨੇ ਪੋਸਟ ਪਾ ਕੇ।
ਵੇਖੋ, ਜਿਹੜੀਆਂ ਤੁਸੀਂ ਜ਼ਿੰਮੇਵਾਰੀ ਚੁੱਕੀ, ਉਹ ਤੋਂ ਬਾਅਦ ਵੀ ਆਈ ਹੈ ਸੋਸ਼ਲ ਮੀਡੀਆ ਤੇ, ਉਹਨੂੰ ਵੀ ਚੈੱਕ ਕਰੋ। ਤੇ ਜਿਨ੍ਹਾਂ ਨੇ ਕਿਹਾ, ਬਾਅਦ ਚ ਮੰਨਿਆ ਵੀ ਉਹਨਾਂ ਆਪਣੇ ਫੇਸਬੁੱਕ ਤੇ ਕਿ ਇਹ ਗਲਤ ਹੋਇਆ ਸੀ, ਇਹਦੇ ਨਾਲ ਕੋਈ ਸਾਡਾ ਐਸਾ ਨਹੀਂ। ਪਰਿਵਾਰਵਾਦ, ਗੈਂਗਸਟਰ ਦਾ ਮਤਲਬ ਇਹ ਹੀ ਹੈ ਕਿ ਇੱਕ ਗੈਂਗਸਟਰ ਨੇ ਦੂਜੇ ਦਾ ਬੰਦਾ ਮਾਰਿਆ ਤਾਂ ਬੰਦੇ ਦਾ ਬੰਦਾ ਮਾਰਨਾ ਹੈ, ਕਿਸੇ ਜਨਾਨੀ ਨੂੰ ਨਹੀਂ ਮਾਰਨਾ, ਜਨਾਨੀ ਦਾ ਹੱਥ ਨਹੀਂ ਚੁੱਕਣਾ। ਜੇ ਅਸਲੀ ਗੈਂਗਸਟਰ ਤਾਂ ਉਹੀ ਆ, ਅਸਲੀ ਇਨਸਾਨ ਉਹੀ ਆ। ਚੱਲ ਮਾਵਾਂ ਭੈਣਾਂ ਧੀਆਂ ਦਾ ਕੀ ਕਸੂਰ ਹੈ ਇਹਦੇ 'ਚ?
ਤੁਸੀਂ ਸਿਆਸੀ ਕਤਲ ਕਿਹਾ, ਸਿਆਸੀ ਕਿੱਦਾਂ ਦੇਖਦੇ?
ਕਿਹਦੇ ਵੱਲ ਨਿਸ਼ਾਨਾ ਸਾਧ ਰਹੇ ਹੋ?
ਨਿਸ਼ਾਨਾ ਜਿਹੜਾ ਘਰ ਵਾਲਿਆਂ ਨੇ ਲਾਇਆ ਹੈ, ਮੇਰੇ ਕਹਿਣ ਦੀ ਹੁਣ ਕੋਈ ਜ਼ਰੂਰਤ ਬਾਕੀ ਰਹਿ ਗਈ ਹੈ? ਕੱਲ ਜੋ ਡੇਰਾ ਇੱਥੇ ਕਲਾਂ ਬਟਾਲੇ 'ਚ ਹੋਇਆ ਹੈ, ਕੋਈ ਕਸਰ ਰਹਿ ਗਈ ਹੈ? ਜੇ ਸਿੱਧੀ ਉਹਨਾਂ ਇੱਕ ਐਪਲੀਕੇਸ਼ਨ ਹੀ ਦਿੱਤੀ ਹੈ, ਸਿੱਧਾ ਨਾਂ ਲੈ ਕੇ, ਸੁਖਜਿੰਦਰ ਸਿੰਘ ਰੰਧਾਵਾ ਔਰ ਦਾ ਬੇਟਾ ਪੱਪੂ ਜੈਂਤੀਪੁਰੀਏ ਦਾ ਮੁੰਡਾ ਹੈ, ਨਾਲ ਦੋ ਉੱਥੋਂ ਦੇ ਭਗਵਾਨਪੁਰ ਦੇ, ਪੰਜਾਂ ਬੰਦਿਆਂ ਤੇ ਉਹਨਾਂ ਜਿਹੜੀ ਐਪਲੀਕੇਸ਼ਨ ਦਿੱਤੀ ਹੈ, ਜਿਹਨੂੰ ਨੰਬਰ ਲਾ ਕੇ ਡਿਪਟੀ ਸਾਹਿਬ ਨੇ ਦਿੱਤਾ, ਔਰ ਕੱਲ ਜਦੀ ਡੀਡੀਆਰ ਕੱਟੀ ਗਈ ਹੈ ਉਸੇ ਐਪਲੀਕੇਸ਼ਨ ਦੀ, ਹੁਣ ਕਿਸੇ ਨੂੰ ਕੋਈ ਭੁਲੇਖਾ ਰਹਿ ਗਿਆ ਕਿ ਕਿਹਦਾ ਨਾਲ?
ਕਿਵੇਂ ਸੋਚਦੇ ਹੋ, ਸਿਆਸਤ ਕਿੱਧਰਲੇ ਪਾਸੇ ਜਾ ਰਹੀ ਹੈ? ਜੇ ਇਦਾਂ ਹੀ ਸਿਆਸੀ ਲੋਕ ਸਿਆਸੀ ਤੌਰ ਤੇ ਲੋਕਾਂ ਦੇ ਕਤਲ ਕਰਵਾਉਂਦੇ ਰਹੇ ਤੇ ਸਿਆਸਤ ਕਿੱਧਰ ਜਾਏਗੀ? ਲੋਕ ਕਿੱਥੇ ਯਕੀਨ ਰੱਖਣਗੇ?
ਲੋਕ ਇਹਨਾਂ ਸਿਆਸੀ ਲੀਡਰਾਂ ਦਾ ਕਿਰਦਾਰ ਵੇਖ ਚੁੱਕੀ ਹੈ ਔਰ ਲੋਕਾਂ ਨੇ ਇਹ ਦੇਖ ਲਿਆ ਕਿ ਕਿਹੜੇ ਇਹ ਲੀਡਰ ਆਪਣੀ ਸਿਆਸਤ ਕਰਕੇ ਇਹ ਕਿੰਨੀ ਇਹਨਾਂ ਦੀ ਗਿਰਾਵਟ ਕਿੱਥੋਂ ਤੱਕ ਗਈ ਹੈ ਵੀ ਇੱਕ ਆਪਣੇ ਸਾਹਮਣੇ ਹੈ। ਤਾਂ ਰਾਜਨੀਤੀ ਕੀ ਗੱਲ ਹੀ ਹੈ ਨਾ, ਕੋਈ ਉਹਦੇ ਤੋਂ ਤਾਂ ਭੱਜ ਨਹੀਂ ਸਕਦਾ। ਕਿਸੇ ਨੇ ਕਿਸੇ ਦੀ ਸਪੋਰਟ ਕਰਨੀ ਹੈ ਤਾਂ ਤੁਸੀਂ ਆਪਣੇ ਆਪ 'ਚ ਇਹ ਕਹੋ ਕਿ ਆਪਾਂ ਰੋੜੇ ਚੁੱਕਣ ਲੱਗ ਪਏ ਆ। ਇਹ ਡੇਰਾ ਬਾਬਾ ਨਾਨਕ 'ਚ ਪਿਛਲੇ 10 ਸਾਲਾਂ ਤੋਂ ਕੰਮ ਚੱਲਦਾ ਆ ਰਿਹਾ। ਇਹ ਜਿਹੜਾ ਰਿਵਾਜ ਹੈ ਡੇਰਾ ਬਾਬਾ ਨਾਨਕ 'ਚ, ਜਿਹੜਾ ਬੰਦਾ ਇਹਨਾਂ ਸਿਆਸੀ ਲੀਡਰਾਂ ਦੀਆਂ ਨਿਗਾਹ 'ਚ ਆਉਂਦਾ, ਉਹਨੂੰ ਚੱਕ ਕੇ ਰੋੜਾ ਬਾਹਰ ਕਰ ਦਿੰਦੇ ਨੇ।
ਇਹ ਜਿਹੜੀ ਡੀਡੀਆਰ ਦੀ ਤੁਸੀਂ ਗੱਲ ਕੀਤੀ, ਉਹ ਲੱਗਦਾ ਕਿ ਜਿਨ੍ਹਾਂ ਦਾ ਤੁਸੀਂ ਲੀਡਰਾਂ ਦਾ ਨਾਮ ਲੈ ਰਹੇ ਹੋ, ਕਾਰਵਾਈ ਹੋਏਗੀ?
ਡੀਡੀਆਰ ਕੱਟੀ ਉਹਨਾਂ ਦੀ ਗਈ ਹੈ। ਉਹ ਡੀਡੀਆਰ, ਉਹ ਜਿਹੜੀ ਐਪਲੀਕੇਸ਼ਨ ਉਹਨਾਂ ਦਿੱਤੀ ਹੈ, ਉਹ ਐਪਲੀਕੇਸ਼ਨ ਦੇ ਬਿਹਾਫ ਤੇ ਡੀਡੀਆਰ ਕੱਟੀ ਗਈ ਹੈ। ਤਾਂ ਇਹਦਾ ਮਤਲਬ ਕਿ ਜੇ ਉਹ ਉਸੇ ਐਪਲੀਕੇਸ਼ਨ ਨੂੰ ਆਧਾਰ ਮੰਨ ਕੇ ਡੀਡੀਆਰ ਕੱਟੀ ਗਈ ਹੈ, ਤਾਂ it means understood ਹੀ ਹੈ।
ਇਸ ਧਰਤੀ ਤੇ ਇੱਕ ਇਹ ਹੈ, ਇਸ ਧਰਤੀ ਇੱਕ ਪ੍ਰਮਾਤਮਾ ਦਾ ਘਰ ਹੈ। ਗੁਰੂ ਨਾਨਕ ਪਾਤਸ਼ਾਹ, ਸੱਚੇ ਪਾਤਸ਼ਾਹ ਹਰ ਇੱਕ ਇਨਸਾਨ ਨੂੰ ਦੇਖ ਰਹੇ ਨੇ, ਕੌਣ ਕੀ ਕਰਦਾ, ਕੌਣ ਕੀ ਕਰਦਾ। ਇੱਕ ਕਚਹਿਰੀ ਆਹ ਵਾ ਜਿਹੜੀ ਇੱਥੇ ਕੋਰਟ ਕਚਹਿਰੀਆਂ ਲੱਗਦੀਆਂ, ਇੱਕ ਕਚਹਿਰੀ ਪ੍ਰਮਾਤਮਾ ਦਾ ਘਰ ਵਾ। ਇੱਥੇ ਵੀ ਸਜ਼ਾ ਇਨਸਾਫ ਮਿਲਣਾ ਤੇ ਉਹਦੇ ਘਰ 'ਚ ਵੀ ਇੱਕ ਇਨਸਾਫ।
ਤਾਂ ਤੁਸੀਂ ਸੁਣਿਆ, ਦਰਅਸਲ ਬੀਤੇ ਦਿਨਾਂ ਦੇ ਵਿੱਚ ਇਹ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਕਰੀਬੀ ਰਿਸ਼ਤੇਦਾਰ ਦਾ ਬਟਾਲਾ ਦੇ ਕਾਦੀਆਂ ਚੁੰਗੀ ਦੇ ਨੇੜੇ ਕਤਲ ਕਰ ਦਿੱਤਾ ਜਾਂਦਾ। ਦੋ ਬਦਮਾਸ਼ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ, ਤਾਬੜਤੋੜ ਗੋਲੀਆਂ ਚਲਾਉਂਦੇ ਨੇ। ਜਦੋਂ ਜੱਗੂ ਭਗਵਾਨਪੁਰੀਆ ਦੀ ਮਾਂ ਹਰਜੀਤ ਕੌਰ ਅਤੇ ਉਹਨਾਂ ਦਾ ਕਰੀਬੀ ਰਿਸ਼ਤੇਦਾਰ ਕਰਨਵੀਰ ਸਿੰਘ ਸਕਾਰਪੀਓ ਗੱਡੀ ਦੇ ਵਿੱਚ ਬੈਠੇ ਹੁੰਦੇ ਨੇ, ਉਸ ਵੇਲੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ। ਤਾਂ ਉਸੇ ਵੇਲੇ ਉਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਆ। ਤਾਂ ਜਿਸ ਤੋਂ ਬਾਅਦ ਜ਼ਿੰਮੇਵਾਰੀ ਵੀ ਲੈ ਲਈ ਜਾਂਦੀ ਹੈ ਬੰਬੀਹਾ ਗਰੁੱਪ ਦੇ ਵੱਲੋਂ। ਬੰਬੀਹਾ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਲੈ ਕੇ ਕਿਹਾ ਜਾਂਦਾ ਕਿ ਜੋ ਅਸੀਂ ਜੱਗੂ ਭਗਵਾਨਪੁਰੀਆ ਦੇ ਰਿਸ਼ਤੇਦਾਰ ਨੂੰ ਮਾਰਿਆ, ਕਰੀਬੀ ਰਿਸ਼ਤੇਦਾਰ ਕਰਨਵੀਰ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ, ਇਹ ਸਾਰਾ ਕੁਝ ਜੱਗੂ ਭਗਵਾਨਪੁਰੀਆ ਦਾ ਕੰਮ ਦੇਖਦਾ ਸੀ। ਇਸ ਨੂੰ ਬੜਾ ਸਮਝਾਇਆ ਤਾਂ ਅਸੀਂ ਆਪਣੇ ਭਰਾ ਗੋਰੇ ਬਰਿਆਰ ਦਾ ਬਦਲਾ ਲਿਆ। ਤਾਂ ਹੋਰ ਵੀ ਕਹਿੰਦਾ ਜਿਹੜਾ ਸਾਡੇ ਦੁਸ਼ਮਣ ਨੇ ਤਾਂ ਉਹਨਾਂ ਨੂੰ ਵੀ ਅਸੀਂ ਇਸੇ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰਾਂਗੇ। ਤਾਂ ਜਿਸ ਤੋਂ ਬਾਅਦ ਇੱਕ ਹੋਰ ਪੋਸਟ ਪੈ ਜਾਂਦੀ ਆ ਜੱਗੂ ਭਗਵਾਨਪੁਰੀਆ ਦੀ, ਕਹਿੰਦੇ ਮਾਂ ਦਾ ਜੋ ਕਤਲ ਹੋਇਆ, ਮਾਂ ਦੇ ਗੋਲੀਆਂ ਚੱਲੀਆਂ, ਕਹਿੰਦੇ ਉਹ ਇੱਕ ਸਿਰਫ ਜਾਣਬੁੱਝ ਕੇ ਨਹੀਂ ਅਸੀਂ ਚਲਾਈਆਂ, ਅਚਨਚੇਤ ਚੱਲੀਆਂ ਨੇ। ਤਾਂ ਸਾਡਾ ਕੋਈ ਨਿਸ਼ਾਨਾ ਨਹੀਂ ਸੀ ਮਾਂ ਨੂੰ ਕਤਲ ਕਰਨਾ, ਸਾਡਾ ਨਿਸ਼ਾਨਾ, ਸਾਡਾ ਟਾਰਗੇਟ ਸਿਰਫ ਤੇ ਸਿਰਫ ਕਰਨਵੀਰ ਸੀ। ਤਾਂ ਪਰ ਦੂਜੇ ਪਾਸੇ ਜੱਗੂ ਭਗਵਾਨਪੁਰੀਆ ਇੱਕ ਪੋਸਟ ਪਾਉਂਦਾ, ਜਿਸ ਤੋਂ ਬਾਅਦ ਇਹ ਮਾਇਨੇ ਨਿਕਲਦੇ ਨੇ ਕਿ ਹੁਣ ਪੰਜਾਬ ਦੇ ਵਿੱਚ ਗੈਂਗਵਾਰ ਹੋ ਸਕਦੀ ਆ। ਗੈਂਗਵਾਰ ਦਾ ਖਦਸ਼ਾ ਜਤਾਇਆ ਜਾ ਰਿਹਾ, ਕਿਉਂਕਿ ਜੱਗੂ ਭਗਵਾਨਪੁਰੀਆ ਨੇ ਕਹਿ ਦਿੱਤਾ ਹੁਣ ਸਾਨੂੰ ਕੋਈ ਗਲਤ ਨਾ ਕਿਹੋ, ਹੁਣ ਤਾਂ ਹੱਦ ਪਾਰ ਹੋਵੇਗੀ। ਕਹਿੰਦੇ ਮੇਰੇ ਤੇ ਅੱਜ ਕੀ ਬੀਤ ਰਹੀ ਆ ਮੈਂ ਜਾਣਦਾ, ਮਾਂ ਦਾ ਸਾਇਆ ਵੀ ਮੇਰੇ ਸਿਰ ਤੋਂ ਉੱਠ ਗਿਆ, ਪਿਓ ਦਾ ਸਾਇਆ ਵੀ ਮੇਰੇ ਸਿਰ ਤੋਂ ਉੱਠ ਗਿਆ। ਮਾਂ ਹੀ ਸੀ, ਬੜੀਆਂ ਤੰਗੀਆਂ ਕੱਟੀਆਂ ਮੇਰੇ ਪਿੱਛੇ, ਕਹਿੰਦੇ ਮਾਂ ਨੇ, ਪਰ ਇੱਕ ਪਿਓ ਦੇ ਕੰਮਾਂ ਕਰਕੇ, ਮਾਫ ਕਰਨਾ, ਇੱਕ ਪੁੱਤ ਦੇ ਕੰਮਾਂ ਕਰਕੇ ਮਾਂ ਨੂੰ ਉਸ ਦੀ ਸਜ਼ਾ ਮਿਲੇ ਤਾਂ ਫਿਰ ਵਾਕਈ ਹੀ ਸੋਚਣ ਵਾਲੀ ਗੱਲ ਹੈ। ਜੋ ਨੌਜਵਾਨ ਗਲਤ ਕੁਰਾਹੇ ਪੈਂਦੇ ਨੇ, ਉਹ ਨੌਜਵਾਨ ਅਜਿਹੀਆਂ ਖਬਰਾਂ ਜਦੋਂ ਦੇਖਦੇ ਨੇ ਤਾਂ ਸ਼ਾਇਦ ਉਹਨਾਂ ਨੂੰ ਥੋੜ੍ਹੀ ਬਹੁਤੀ ਸਮਝ ਆ ਜਾਵੇ ਕਿ ਇਸ ਰਸਤੇ ਦੇ ਉੱਤੇ ਸਿਰਫ ਤੇ ਸਿਰਫ ਕੰਡੇ ਨੇ, ਇਸ ਦਲਦਲ ਦੇ ਵਿੱਚ ਧੱਸਣ ਦੇ ਰਸਤੇ ਬਹੁਤ ਨੇ, ਇਸ ਦਲਦਲ ਦੇ ਵਿੱਚੋਂ ਨਿਕਲਣ ਦੇ ਰਸਤੇ ਬਹੁਤ ਨੇ। ਤਾਂ ਅਪੀਲ ਹਰ ਕੋਈ ਕਰਦਾ, ਅਸੀਂ ਵੀ ਅਪੀਲ ਕਰਦੇ ਹਾਂ ਕਿ ਅਜਿਹੇ ਕੰਮਾਂ ਤੋਂ ਦੂਰ ਰਹੋ, ਗੈਂਗਸਟਰਵਾਦ ਤੋਂ ਦੂਰ ਰਹੋ। ਗੈਂਗਸਟਰ ਬਣਨ ਦਾ ਜੋ ਕਈ ਨੌਜਵਾਨ ਆਪਣੇ ਆਪ ਨੂੰ ਸੋਚਦੇ ਨੇ ਅਸੀਂ ਇਸ ਲਾਈਫ ਨੂੰ ਜੀਣਾ ਆ, ਬਹੁਤ ਵਧੀਆ ਲਾਈਫ ਆ, ਪਰ ਇਹ ਇੱਕ ਦਲਦਲ ਆ ਜਿਸ ਦੇ ਵਿੱਚ ਧੱਸ ਕੇ ਇੱਕ ਵਾਰ ਤਾਂ ਮੁੜ ਕੇ ਨਿਕਲ ਨਹੀਂ ਪਾਉਂਗੇ।